ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ Punjab State Dear hundred Monthly Lottery ਬਾਰੇ। ਇਹਦਾ ਜਿਹੜਾ ਡਰਾ ਆ ਨੌਂ ਦਸੰਬਰ ਨੂੰ ਨਿਕਲਣ ਜਾ ਰਿਹਾ। ਇਹ ਟਿਕਟ ਨਵੀਂ ਆ ਚੁੱਕੀ ਹੈ ਅਗਲੇ ਡਰਾ ਦੀ ਤੇ ਸੱਤ ਵਜੇ ਡਰਾ ਨਿਕਲਣਾ। ਟਿਕਟ ਦੀ ਕੀਮਤ ਹੈਗੀ ਜੀ ਸਿਰਫ ਸੌ ਰੁਪਏ ਦੀ। ਸੌ ਰੁਪਏ 'ਚ ਪੰਤਾਲੀ ਲੱਖ ਰੁਪਏ ਦਾ ਇਨਾਮ ਹੈ। ਦੂਸਰਾ ਇਨਾਮ ਹੈਗਾ ਜੀ ਪੰਜ ਲੱਖ ਰੁਪਏ ਦਾ ਤੇ ਬਾਕੀ ਹੋਰ ਵੀ ਬਹੁਤ ਸਾਰੇ ਛੋਟੇ ਪ੍ਰਾਈਜ਼ ਆ, ਉਹਦੇ ਬਾਰੇ ਵੀ ਤੁਹਾਨੂੰ ਮੈਂ ਦੱਸ ਦੇਣਾ। ਜਿਹੜਾ ਇਹਦਾ ਪਿਛਲਾ ਡਰਾ ਹੋ ਕੇ ਹਟਿਆ, ਉਹ ਵੀ ਤੁਹਾਨੂੰ ਦੱਸੂਗਾ ਕਿੱਥੇ ਪ੍ਰਾਈਜ਼ ਲੱਗੇ ਪਹਿਲੇ ਦੋ। ਇਹ ਲਾਟਰੀ ਗਰੰਟਡ ਨਹੀਂ ਹੈਗੀ, ਅਨਸੋਲਡ ਵੀ ਆ ਸਕਦਾ, ਵਿਕੀਆਂ ਟਿਕਟਾਂ 'ਚੋਂ ਵੀ ਆ ਸਕਦਾ, ਠੀਕ ਹੈ ਜੀ। ਜਿਹੜੇ ਪਿਛਲੇ ਦੋ ਇਨਾਮ ਸੀਗੇ ਉਹ ਵਿਕੀਆਂ ਟਿਕਟਾਂ 'ਚੋਂ ਆਏ ਸੀਗੇ। ਇਹ ਲਾਟਰੀ ਗਰੰਟਡ ਨਹੀਂ ਹੈਗੀ, ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ। ਬਾਕੀ ਛੋਟੇ ਪ੍ਰਾਈਜ਼ ਵੀ ਬਹੁਤ ਸਾਰੇ ਇਹਦੇ ਵਿੱਚ ਆ। ਤੀਸਰਾ ਇਨਾਮ ਹੈਗਾ ਜੀ ਨੌ ਹਜ਼ਾਰ ਰੁਪਏ ਦੇ ਤੀਹ ਪ੍ਰਾਈਜ਼ ਆ। ਚੌਥਾ ਇਨਾਮ ਸੱਤ ਹਜ਼ਾਰ ਰੁਪਏ ਦਾ, ਇਹ ਇੱਕ ਸੌ ਵੀਹ ਪ੍ਰਾਈਜ਼ ਨਿਕਲਣੇ ਆ। ਪੰਜਵਾਂ ਇਨਾਮ ਹੈਗਾ ਜੀ ਪੰਜ ਹਜ਼ਾਰ ਦਾ, ਇਹ ਵੀ ਇੱਕ ਸੌ ਵੀਹ ਪ੍ਰਾਈਜ਼ ਆ। ਤਿੰਨ ਹਜ਼ਾਰ ਦਾ ਇਨਾਮ ਜਿਹੜਾ ਆ ਉਹ ਵੀ ਇੱਕ ਸੌ ਵੀਹ ਪ੍ਰਾਈਜ਼ ਨਿਕਲਣੇ ਆ। ਸੱਤਵਾਂ ਪ੍ਰਾਈਜ਼ ਹੈਗਾ ਜੀ ਇੱਕ ਹਜ਼ਾਰ ਦਾ, ਇਹ ਵੀ ਇੱਕ ਸੌ ਵੀਹ ਪ੍ਰਾਈਜ਼ ਆ। ਅੱਠਵਾਂ ਪ੍ਰਾਈਜ਼ ਹੈਗਾ ਜੀ ਦੋ ਸੌ ਰੁਪਏ ਦਾ, ਇਹ ਬਾਰਾਂ ਹਜ਼ਾਰ ਪ੍ਰਾਈਜ਼ ਨਿਕਲਣੇ ਆ। ਟੋਟਲ ਜਿਹੜੇ ਪ੍ਰਾਈਜ਼ ਨਿਕਲਣੇ ਬਾਰਾਂ ਹਜ਼ਾਰ ਪੰਜ ਸੌ ਸਤਾਰਾਂ ਇਨਾਮ ਨਿਕਲਣੇ ਇਹਦੇ ਵਿੱਚ। ਤਿੰਨ ਸੀਰੀਜ਼ਾਂ A B C, ਹਰੇਕ ਸੀਰੀਜ਼ ਵਿੱਚ ਅੱਸੀ ਹਜ਼ਾਰ ਟਿਕਟ ਛਪੀ ਆ। ਟੋਟਲ ਜਿਹੜੀ ਸਕੀਮ ਆ ਦੋ ਲੱਖ ਚਾਲੀ ਹਜ਼ਾਰ ਟਿਕਟਾਂ ਦੀ ਸਕੀਮ ਆ। ਹੁਣ ਜਿਹੜਾ ਇਹਦਾ ਪਿਛਲਾ ਡਰਾ ਹੋ ਕੇ ਹਟਿਆ ਸੀਗਾ, ਉਹਦਾ ਜਿਹੜਾ ਪਹਿਲੇ ਦੋ ਪ੍ਰਾਈਜ਼ ਸੀਗੇ, ਇੱਕ ਸੀਗਾ ਜੀ ਪੰਤਾਲੀ ਲੱਖ ਰੁਪਏ ਦਾ, ਉਹ ਬੀ ਸੀਰੀਜ਼ ਵਿੱਚ ਆਇਆ ਸੀ ਸਤਾਸੀ ਚਾਰ ਸੌ ਅਠਾਹਠ ਨੰਬਰ ਤੇ, ਇਹ ਲੱਗਾ ਜੀ ਕਿ ਦਿੜਬੇ ਲੱਗਾ ਸੀਗਾ। ਦੂਸਰਾ ਇਨਾਮ ਸੀਗਾ ਜੀ ਪੰਜ ਲੱਖ ਰੁਪਏ ਦਾ, ਇਹ ਲੱਗਾ ਸੀਗਾ ਜੀ ਮੋਰਿੰਡੇ, ਠੀਕ ਹੈ ਜੀ। ਦੇਖੋ ਦੋਨੇ ਪ੍ਰਾਈਜ਼ ਜਿਹੜੇ ਵਿਕੇ ਹੋਈਆਂ ਟਿਕਟਾਂ ਚੋਂ ਆਏ ਆ। ਇਹ ਲਾਟਰੀ ਗਰੰਟਡ ਨਹੀਂ ਸੀਗੀ, ਪਰ ਦੋਨੇ ਜਿਹੜੇ ਇਨਾਮ ਆ ਵਿਕੇ ਹੋਈਆਂ ਟਿਕਟਾਂ ਚੋਂ ਆ ਗਏ ਸੀਗੇ। ਤੇ ਬਾਕੀ ਹੋਰ ਵੀ ਬਹੁਤ ਸਾਰੇ ਇਹਦੇ ਵਿੱਚ ਛੋਟੇ ਪ੍ਰਾਈਜ਼ ਸੀਗੇ। ਤੁਸੀਂ ਵੀ ਲਾਟਰੀ ਸਰ ਜੇ ਖਰੀਦਣੀ ਹੈ ਤਿੰਨ ਟਿਕਟਾਂ ਜ਼ਰੂਰ ਖਰੀਦਿਓ, ਕਿਉਂਕਿ ਜਿਹੜਾ ਪਹਿਲੇ ਦੋ ਪ੍ਰਾਈਜ਼ ਆ ਉਹ ਕਿਤੇ ਵੀ ਆ ਸਕਦੇ ਆ, ਏ 'ਚ ਵੀ ਆ ਸਕਦਾ, ਬੀ 'ਚ ਵੀ ਆ ਸਕਦਾ। ਹੁਣ ਦੇਖੋ ਬੀ 'ਚ ਆਇਆ ਪਹਿਲਾ ਪ੍ਰਾਈਜ਼, ਨਾ ਏ ਵਾਲੇ ਨੂੰ ਕੁਛ ਮਿਲਣਾ ਤੇ ਨਾ ਸੀ ਵਾਲੇ ਨੂੰ ਕੁਛ ਮਿਲਣਾ, ਸਿਰਫ ਬੀ ਵਾਲੇ ਨੂੰ ਪੰਤਾਲੀ ਲੱਖ ਰੁਪਏ ਦਾ ਇਨਾਮ ਮਿਲਿਆ। ਔਰ ਦੂਸਰਾ ਇਨਾਮ ਸੀਗਾ ਜੀ ਪੰਜ ਲੱਖ ਰੁਪਏ ਦਾ, ਹੁਣ ਇਹ ਆਇਆ ਸੀ ਸੀਰੀਜ਼ ਵਿੱਚ। ਹੁਣ ਜੇ ਤੋਂ ਏ ਹੋਈ ਬੀ ਹੋਈ ਉਹਨੂੰ ਕੁਛ ਨਹੀਂ ਮਿਲਣਾ, ਸਿਰਫ ਸੀ ਵਾਲੇ ਨੂੰ ਪੰਜ ਲੱਖ ਰੁਪਏ ਦਾ ਇਨਾਮ ਮਿਲਣਾ ਹੈ। ਬਾਕੀ lottery game of the luck ਹੈ, ਤੁਸੀਂ ਵੀ ਲਾਟਰੀ ਖਰੇ ਖੇਡਿਆ ਕਰੋ ਸਿਰਫ ਆਪਣੀ ਕਿਸਮਤ ਨੂੰ ਅਜਮਾਉਣ ਲਈ, ਠੀਕ ਹੈ ਜੀ। ਹਰ ਰੋਜ਼ ਲਾਟਰੀ ਨਹੀਂ ਪਾਉਣੀ, ਜਦੋਂ ਤੁਹਾਡਾ ਮਨ ਕੀਤਾ ਆ ਉਦੋਂ ਲਾਟਰੀ ਜ਼ਰੂਰ ਖਰੀਦਿਆ ਕਰੋ, ਮਹੀਨੇ 'ਚ ਇੱਕ ਅੱਧੀ ਜ਼ਰੂਰ ਖਰੀਦ ਲਿਆ ਕਰੋ, ਕਿਉਂਕਿ ਪਤਾ ਨਹੀਂ ਕਦੋਂ ਤੁਹਾਡੀ ਕਿਸਮਤ ਖੁੱਲ੍ਹ ਜਾਵੇ। ਹੁਣ ਇਹ ਜਿਹੜਾ ਦੋ ਲੱਖ ਚਾਲੀ ਹਜ਼ਾਰ ਦੀ ਸਕੀਮ ਆ, ਠੀਕ ਹੈ ਜੀ, ਕਿਉਂਕਿ ਜਲਦੀ ਟਿਕਟਾਂ ਵਿਕ ਜਾਂਦੀਆਂ। ਹੁਣ ਨੌ ਤਰੀਕ ਨੂੰ ਡਰਾ ਇਹਦਾ, ਬਾਰ੍ਹਵੀਂ ਮਹੀਨੇ ਦੀ ਸੱਤ ਵਜੇ ਡਰਾ ਨਿਕਲਣਾ ਹੈ। ਰਿਜ਼ਲਟ ਜਿਹੜਾ ਉਹ ਵੀ ਤੁਹਾਨੂੰ ਮੈਂ ਹੀ ਦੱਸ ਦੇਣਾ, ਇਸ ਕਰਕੇ ਪੇਜ ਨੂੰ ਵੀ ਜ਼ਰੂਰ ਫੋਲੋ ਕਰਿਆ ਕਰੋ। ਬਾਕੀ ਜੇ ਕੋਈ ਤੁਹਾਡਾ ਸਵਾਲ ਹੁੰਦਾ ਤੁਸੀਂ ਮੈਨੂੰ ਕਮੈਂਟਾਂ 'ਚ ਜ਼ਰੂਰ ਪੁੱਛਿਆ ਕਰੋ ਤੇ ਬਾਕੀ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਲਾਟਰੀ ਦੀ ਅਪਡੇਟ ਆਪਾਂ ਇੱਥੇ ਦਿਆ ਕਰਨੀ। ਹੁਣ ਕਿਹੜੀ ਟਿਕਟ ਨਵੀਂ ਆਈ ਆ ਸਭ ਤੋਂ ਪਹਿਲਾਂ ਆਪਾਂ ਅਪਲੋਡ ਕਰਿਆ ਕਰਨੀ ਆ। ਬਾਕੀ ਪਹਿਲਾ ਪ੍ਰਾਈਜ਼ ਪੰਤਾਲੀ ਲੱਖ ਰੁਪਏ ਦਾ, ਦੂਸਰਾ ਪੰਜ ਲੱਖ ਰੁਪਏ ਦਾ। ਤਿੰਨ ਟਿਕਟਾਂ ਜ਼ਰੂਰ ਖਰੀਦ ਲਿਓ ਜੇ ਤੁਹਾਡੇ ਕੋਲ ਤਿੰਨ ਸੌ ਰੁਪਈਆ ਆ। ਪਹਿਲਾ ਦੂਜਾ ਪ੍ਰਾਈਜ਼ ਸੀਰੀਜ਼ ਨਾਲ ਆਉਣਾ, ਬਾਕੀ ਜਿਹੜੇ ਆ ਉਹ ਜਿਹੜੇ ਛੋਟੇ ਪ੍ਰਾਈਜ਼ ਆ, ਜੇ ਤੁਹਾਡੇ ਕੋਲ ਤਿੰਨ ਟਿਕਟਾਂ ਹੋਈਆਂ ਤਾਂ ਤੁਹਾਨੂੰ ਤਿੰਨ ਗੁਣਾ ਇਨਾਮ ਮਿਲਣਾ। ਹੁਣ ਦੇਖੋ, ਨੌ ਹਜ਼ਾਰ ਚ ਲੱਗ ਗਿਆ ਇਨਾਮ, ਸਤਾਈ ਹਜ਼ਾਰ ਰੁਪਈਆ ਬਣ ਜਾਣਾ। ਸੱਤ ਹਜ਼ਾਰ ਚ ਲੱਗ ਗਿਆ ਤਾਂ ਇੱਕੀ ਹਜ਼ਾਰ ਰੁਪਈਆ ਬਣ ਜਾਣਾ। ਜੇ ਪੰਜ ਹਜ਼ਾਰ ਚ ਲੱਗ ਗਿਆ ਤਾਂ ਤੁਹਾਡਾ ਪੰਦਰਾਂ ਹਜ਼ਾਰ, ਤਿੰਨ ਹਜ਼ਾਰ ਰੁਪਏ ਚ ਲੱਗਿਆ ਤਾਂ ਨੌ ਹਜ਼ਾਰ ਰੁਪਈਆ ਬਣ ਜਾਣਾ, ਇੱਕ ਹਜ਼ਾਰ ਚ ਲੱਗਿਆ ਤਿੰਨ ਹਜ਼ਾਰ, ਜੇ ਲੱਗਿਆ ਦੋ ਸੌ ਰੁਪਏ ਤਾਂ ਛੇ ਸੌ ਰੁਪਈਆ ਬਣ ਜਾਣਾ, ਠੀਕ ਹੈ ਜੀ। ਤੇ ਬਾਕੀ ਜਿਹੜੇ ਦੋ ਪ੍ਰਾਈਜ਼ ਤੁਹਾਡੇ ਮਿਸ ਨਹੀਂ ਹੋਣਗੇ। ਬਾਕੀ ਪੇਜ ਨੂੰ ਕਰ ਲਓ ਫੋਲੋ ਜਾਂ YouTube ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਰਿਜ਼ਲਟ ਵੀ ਤੁਹਾਨੂੰ ਅਸੀਂ ਅਪਲੋਡ ਕਰ ਦਿਆ ਕਰਨਾ, ਤੁਸੀਂ ਉੱਥੋਂ ਜਾ ਕੇ ਦੇਖ ਸਕਦੇ ਹੋ। ਧੰਨਵਾਦ।